ਸਾਰੇ ਵੱਲੋਂ ਬਖਸ਼ੀ ਫਤਿਹ ਨਾਲ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਜਿਹੜੀ ਇਹ ਆਪਾਂ ਅਨਾਉਂਸਮੈਂਟ ਕਰ ਰਹੇ ਹਾਂ, ਉਹ ਇਸ ਕਰਕੇ ਕਰ ਰਹੇ ਹਾਂ ਕਿ ਜਿਹੜੇ ਦੁਸ਼ਮਣ ਨਾਲ ਸਾਡਾ ਮੱਥਾ ਲੱਗਾ ਆ, ਉਹ ਸਿਰਫ ਤੁਹਾਨੂੰ ਫਿਜ਼ੀਕਲੀ ਖਤਮ ਕਰਨਾ ਨਹੀਂ ਚਾਹੁੰਦਾ। ਉਹਦੇ ਕੋਲ ਜਿੱਥੇ ਉਹਦੇ ਕੋਲ ਇੱਕ ਵੱਡੀ ਫੋਰਸ ਆ, ਉਹਦੇ ਨਾਲ ਉਹਦੇ ਕੋਲ ਇਹੋ ਜਿਹਾ ਦਿਮਾਗ ਆ ਕਿ ਜਿਹੜਾ ਸਾਮ ਦਾਮ ਦੰਡ ਭੇਦ, ਉਹਨੂੰ ਕੋਈ ਵੀ ਹੀਲਾ ਵਰਤਣ ਤੇ ਕੋਈ ਗੁਰੇਜ਼ ਨਹੀਂ ਆ, ਕੋਈ ਸ਼ਰਮ ਨਹੀਂ ਆ। ਜਿਹਦੇ ਤਹਿਤ ਉਹਨਾਂ ਨੇ ਅੱਜ ਇੱਕ ਧੋਖਾ ਕਰਦਿਆਂ ਲੋਕਾਂ ਦੇ ਵਿੱਚ ਇੱਕ ਕਨਫਿਊਜ਼ਨ ਪੈਦਾ ਕੀਤੀ ਹੈ ਕਿ ਜਿਹੜਾ ਇਹ ਸਰਕਾਰ ਨੇ ਨੋਟੀਫਿਕੇਸ਼ਨ ਦਿੱਤਾ ਸੀ, ਉਹ ਵਾਪਸ ਲੈ ਲਿਆ। ਪਰ ਪੂਰੀ ਖਬਰ ਹੈ ਜਿਹੜੀ, ਮੈਂ ਇਹਦੇ ਤੇ ਗਿਲਾ ਮੀਡੀਆ ਵਾਲੇ ਭਰਾਵਾਂ ਨਾਲ ਵੀ ਆ। Being a scholar of mass communication, ਇਹ ਸਾਡਾ ਫਰਜ਼ ਬਣਦਾ ਆ, ਜਿੰਨੀ ਕੁ ਮੇਰੀ ਸਮਝ ਆ, ਕਿ ਚੀਜ਼ ਨੂੰ ਕ੍ਰਾਸ ਵੈਰੀਫਾਈ ਕਰਕੇ ਫੇਰ ਅੱਗੇ ਚਲਾਇਆ ਜਾਵੇ। ਸਰਕਾਰ ਨੇ ਇੱਕ ਕਿਸਮ ਦੀ ਪੇਡ ਨਿਊਜ਼ ਲਵਾਈ ਆ। ਸਾਰੇ ਚੈਨਲਾਂ ਨੇ ਸਾਰੇ ਦੇਸ਼ 'ਚ ਡੌਂਡੀ ਪਿੱਟਤੀ ਕਿ ਸਰਕਾਰ ਨੇ ਨੋਟੀਫਿਕੇਸ਼ਨ ਵਾਪਸ ਲੈ ਲਿਆ ਤੇ ਨੌਜਵਾਨਾਂ ਦੀ, ਵਿਦਿਆਰਥੀਆਂ ਦੀ ਵੱਡੀ ਜਿੱਤ ਹੋਈ ਆ। ਕਈ ਚੈਨਲਾਂ ਨੇ ਇੱਥੋਂ ਤੱਕ ਬੇਸ਼ਰਮੀ ਨਾਲ ਖਬਰ ਚਲਾਤੀ ਕਿ ਗੁਰਪੁਰਬ ਦੇ ਉੱਤੇ ਤੋਹਫਾ ਦਿੱਤਾ ਗਿਆ। ਤੇ ਸਰਕਾਰ ਦੀ ਇਸੇ ਆਰਐਸਐਸ ਦੀ ਜਿਹੜੀ ਏਬੀਵੀਪੀ ਆ, ਉਹਦਾ ਚੁਣਿਆ ਹੋਇਆ ਪ੍ਰਧਾਨ ਬੇਸ਼ਰਮੀ ਦੇ ਨਾਲ ਕਲੇਮ ਕਰ ਰਿਹਾ ਕਿ ਨੋਟੀਫਿਕੇਸ਼ਨ ਅਸੀਂ ਵਾਪਸ ਕਰਵਾਇਆ। ਪਰ ਜਿਹੜਾ ਦੂਜਾ ਨੋਟੀਫਿਕੇਸ਼ਨ ਆਇਆ ਆ, ਉਹ ਕੀ ਆ? ਉਹਦੇ 'ਚ ਇਹ ਆ ਕਿ ਜਿਹੜੀਆਂ ਸੋਧਾਂ ਨਵੀਆਂ ਜਿਹੜੀਆਂ ਪ੍ਰਪੋਜ਼ ਕੀਤੀਆਂ ਗਈਆਂ, ਉਹਨੂੰ ਲਾਗੂ ਕਰਨ ਦੀ ਜਿਹੜੀ ਤਰੀਕ ਆ, ਉਹ ਸਰਕਾਰ ਦੱਸੂਗੀ। ਸੋਧਾਂ ਵੀ ਉਹ ਰਹਿਣਗੀਆਂ, ਨੋਟੀਫਿਕੇਸ਼ਨ ਵੀ ਉਹ ਰਹੂਗਾ, ਪਰ ਉਹਨੂੰ ਲਾਗੂ ਕਰਨ ਦੀ ਤਰੀਕ ਆ ਜਿਹੜੀ, ਉਹ ਅੱਗੇ ਪਾ ਦਿੱਤੀ ਗਈ ਆ, ਤਾਂ ਜੋ ਜਿਹੜਾ 10 ਤਰੀਕ ਦੇ ਵਾਸਤੇ ਇੱਕ ਮੋਮੈਂਟਮ ਬਣ ਰਿਹਾ ਸੀ, ਸਾਰੀਆਂ ਵਿਦਿਆਰਥੀ ਜਥੇਬੰਦੀਆਂ ਮਿਹਨਤ ਦੇ ਨਾਲ ਪੰਜਾਬ ਦੇ ਵਿੱਚ ਕੈਂਪਸ ਦੇ ਵਿੱਚ ਕੋਸ਼ਿਸ਼ ਕਰ ਰਹੀਆਂ ਸੀ ਇੱਕ ਇਕੱਠ ਕੀਤਾ ਜਾਵੇ ਤੇ ਪੰਜਾਬ ਦੇ ਵਿੱਚ ਲੋਕਾਂ 'ਚ ਇੱਕ ਡਿਸੈਂਟ ਸੀ, ਉਹਦੀ ਹਵਾ ਕੱਢਣ ਵਾਸਤੇ, ਲੋਕਾਂ ਨੂੰ ਕਨਫਿਊਜ਼ ਕਰਨ ਵਾਸਤੇ ਸਰਕਾਰ ਨੇ ਨਵਾਂ ਨੋਟੀਫਿਕੇਸ਼ਨ ਜਾਰੀ ਕੀਤਾ ਆ। ਤੇ ਜਿਹੜਾ ਨੋਟੀਫਿਕੇਸ਼ਨ ਆ, ਇਹ ਸਾਡੀ ਜੁੱਤੀ ਦੀ ਨੋਕ ਤੇ ਆ, ਆਪਾਂ ਇਹਨੂੰ ਪਾੜਦੇ ਆ। ਤੇ ਯੂਨੀਵਰਸਿਟੀ ਜਿਹੜੀ ਆ, ਇਹ ਕਿਸੇ ਦੇ ਪਿਓ ਦੀ ਯੂਨੀਵਰਸਿਟੀ ਨਹੀਂ ਆ, ਇਹ ਪੰਜਾਬ ਦੀ ਯੂਨੀਵਰਸਿਟੀ ਆ। ਅੱਜ ਵੀ ਯੂਨੀਵਰਸਿਟੀ ਦੇ ਕੈਂਪਸ ਦੇ ਵਿੱਚ ਤਿੰਨ ਖੂਹ ਧਨਾਸ ਦੀ ਧਰਤੀ ਤੇ ਜਿਹੜੇ ਗਿੜਦੇ ਸੀ, ਇੱਥੇ ਹੈਗੇ ਨੇ। ਇਹ ਸਾਡੇ ਪਿਤਾ ਪੁਰਖੀ ਜ਼ਮੀਨ ਦੇ ਉੱਤੇ ਵਸੀ ਯੂਨੀਵਰਸਿਟੀ ਆ। ਤੇ ਜੇ ਕਿਸੇ ਦਾ ਭੁਲੇਖਾ ਆ ਕਿ ਯੂਨੀਵਰਸਿਟੀ ਖੋਹ ਲੈਣਗੇ, ਤਾਂ ਭੁਲੇਖਾ ਕੱਢ ਦੇਣ। ਪੰਜਾਬ ਨੂੰ ਜਿੰਨਾ ਇਹਨਾਂ ਨੇ ਕਬਰਾਂ 'ਚ ਧੱਕਣਾ ਸੀ, ਧੱਕ ਲਿਆ। ਏਦੂੰ ਵੱਧ ਸਾਡੇ ਕੋਲ ਗਵਾਉਣ ਨੂੰ ਕੱਖ ਨਹੀਂ ਹੈਗਾ। ਇਹ ਯੂਨੀਵਰਸਿਟੀ ਆਪਾਂ ਕਿਸੇ ਵੀ ਕੀਮਤ ਤੇ ਕੇਂਦਰ ਕੋਲ ਨਹੀਂ ਜਾਣ ਦੇਵਾਂਗੇ। ਤੇ ਮੈਂ ਯੂਨੀਵਰਸਿਟੀ ਦੇ ਵਿੱਚ ਪੜ੍ਹਾਉਂਦੇ ਸਾਰੇ ਪ੍ਰੋਫੈਸਰਾਂ ਨੂੰ ਵੰਗਾਰ ਪਾਉਣਾ ਆ। ਤੁਸੀਂ ਆਪਣੇ ਟੱਬਰ ਯੂਨੀਵਰਸਿਟੀ ਦੇ ਸਿਰ ਤੋਂ ਪਾਲੇ ਆ, ਤੁਸੀਂ ਆਪਦੇ ਟੱਬਰ ਇਸ ਸੰਸਥਾ ਦੇ ਸਿਰ ਤੋਂ ਪਾਲੇ, ਤਿੰਨ ਤਿੰਨ ਦਹਾਕੇ ਹੋ ਗਏ, ਮਹਿਲ ਨੁਮਾ ਕੋਠੀਆਂ 'ਚ ਰਹਿੰਦੇ ਜੇ। ਤੁਹਾਨੂੰ ਕਿਹੜੀ ਗੱਲ ਦਾ ਖਦਸ਼ਾ ਆ ਕਿ ਤੁਸੀਂ ਨਿਕਲ ਕੇ ਬਾਹਰ ਨਹੀਂ ਆਉਂਦੇ? ਮੈਂ ਵੰਗਾਰ ਪਾਉਣਾ ਆ ਪੰਜਾਬ ਦੀਆਂ ਰਾਜਨੀਤਿਕ ਪਾਰਟੀਆਂ ਨੂੰ, ਪੰਜਾਬ ਸਰਕਾਰ ਨੂੰ ਕਿ ਉਹਨੇ ਹੁਣ ਤੱਕ ਐਮਰਜੈਂਸੀ ਸੈਸ਼ਨ ਸੱਦ ਕੇ ਇਸ ਯੂਨੀਵਰਸਿਟੀ ਨੂੰ ਸਟੇਟ ਯੂਨੀਵਰਸਿਟੀ ਅਨਾਉਂਸ ਕਰਨ ਦਾ ਮਤਾ ਕਿਉਂ ਨਹੀਂ ਲਿਆਂਦਾ?
ਮੈਂ ਪੰਜਾਬ ਦੀਆਂ ਸਾਰੀਆਂ ਸੁਹਿਰਦ ਧਿਰਾਂ ਨੂੰ ਅਪੀਲ ਕਰਦਾ ਹਾਂ ਕਿ 10 ਤਰੀਕ ਵਾਲੀ ਜਿਹੜੀ ਕਾਲ ਆ, ਉਹ ਬਰਕਰਾਰ ਰਹੂਗੀ। 10 ਤਰੀਕ ਨੂੰ ਯੂਨੀਵਰਸਿਟੀ ਬੰਦ ਕੀਤੀ ਜਾਊਗੀ ਤੇ ਉਦੋਂ ਬਾਅਦ ਸੰਘਰਸ਼ ਨੂੰ ਹੋਰ ਵੀ ਤਿੱਖਾ ਕੀਤਾ ਜਾਊਗਾ। ਜੇ ਇਹਨਾਂ ਨੂੰ ਲੱਗਦਾ ਆ ਕਿ ਜਿਹੜੇ ਮਨੂ ਸਮ੍ਰਿਤੀ ਤੇ ਚੱਲ ਕੇ, ਜਿਹੜੇ ਚਾਣਕਿਆ ਨੀਤੀ ਤੇ ਚੱਲ ਕੇ, ਸਾਮ ਦਾਮ ਦੰਡ ਭੇਦ ਵਰਤ ਕੇ ਇਸ ਮੋਰਚੇ ਨੂੰ ਖਿੰਡਾ ਲੈਣਗੇ, ਇਹਨਾਂ ਨੇ ਕਿਸਾਨ ਅੰਦੋਲਨ ਵੇਲੇ ਵੀ ਕਿਹਾ ਸੀ ਕਿ ਪਹਿਲੀ ਮੀਟਿੰਗ 'ਚ ਮਸਲਾ ਹੱਲ ਹੋ ਜਾਣਾ, ਦੂਜੀ ਮੀਟਿੰਗ 'ਚ ਮਸਲਾ ਹੱਲ ਹੋ ਜਾਣਾ। ਮੀਟਿੰਗਾਂ ਦੇ ਦੌਰ ਸਾਰੇ ਖਤਮ ਹੋਏ ਸੀ। ਤਾਂ ਅਸੀਂ ਇਹਨਾਂ ਨੂੰ ਦੱਸ ਦਈਏ ਕਿ ਇੱਥੇ ਸਾਨੂੰ ਕਨਫਿਊਜ਼ ਨਹੀਂ ਕਰ ਸਕਦੇ ਤੇ ਯੂਨੀਵਰਸਿਟੀ ਦੇ ਸਾਰੇ ਵਿਦਿਆਰਥੀਆਂ ਨੂੰ ਅਪੀਲ ਕਰਦੇ ਆ ਕਿ ਪੜ੍ਹੇ ਲਿਖੇ ਹੋਣ ਦੇ ਨਾਤੇ ਆਪਾਂ ਇਹਨਾਂ ਦੀ ਸ਼ਬਦਾਵਲੀ ਨੂੰ ਸਮਝੀਏ। ਇਹ ਸ਼ਬਦਾਂ ਦੇ ਗੇੜ 'ਚ ਸਾਨੂੰ ਫਸਾਉਣਾ ਚਾਹੁੰਦੇ, ਆਪਾਂ ਨਾ ਫਸੀਏ ਤੇ 10 ਤਰੀਕ ਵਾਲੀ ਕਾਲ ਬਰਕਰਾਰ ਰਹੂਗੀ ਤੇ ਯੂਨੀਵਰਸਿਟੀ ਆਪਾਂ ਕਿਸੇ ਵੀ ਕੀਮਤ ਤੇ ਏਦੂੰ ਵੱਧ ਗਵਾਉਣ ਲਈ ਸਾਡੇ ਕੋਲ ਕੱਖ ਨਹੀਂ ਹੈਗਾ। ਸਾਰਾ ਪੰਜਾਬ ਇਹਨਾਂ ਨੇ BBMB ਤੇ ਕਬਜ਼ਾ ਕਰਕੇ ਇਸ ਵਾਰ ਡੋਬਿਆ ਆ। ਸਾਰੇ ਪੰਜਾਬ ਨੇ ਸਫਰ ਕੀਤਾ ਆ। ਅੱਜ ਇਹ ਸਾਡੀ ਸਿੱਖਿਆ ਨੀਤੀ ਤੇ ਆ ਗਏ, ਅੱਜ ਸਾਡੀ ਸਿੱਖਿਆ ਤੇ ਆ ਗਏ, ਸਾਡੀ ਯੂਨੀਵਰਸਿਟੀ ਤੇ ਆ ਗਏ। ਇਹਨਾਂ ਨੇ ਜਿਹੜੀ ਰਾਜਧਾਨੀ ਪੰਜਾਬ ਨੂੰ ਨਹੀਂ ਦਿੱਤੀ, ਸਾਰੀ ਜਿਹੜੀ ਸਮੱਸਿਆ ਦੀ ਜੜ ਆ, ਇਹ ਉੱਥੇ ਪਈ ਆ। ਆਪਾਂ ਇੱਕ ਰਾਜ ਭਾਗ ਹੰਢਾਉਂਦੇ ਗੁਲਾਮੀ 'ਚ ਗਏ ਆ। ਆਪਾਂ ਇਹਨਾਂ ਨੂੰ ਆਜ਼ਾਦ ਕਰਾਉਣ ਦੇ ਵਾਸਤੇ ਆਪਣਾ ਸਾਰਾ ਕੁਝ ਗਵਾ ਲਿਆ, ਅਸੀਂ ਆਪਣਾ ਲਾਹੌਰ ਵੀ ਗਵਾ ਲਿਆ ਤੇ ਇਹਨਾਂ ਨੇ ਬੇਸ਼ਰਮੀ ਦੀਆਂ ਹੱਦਾਂ ਪਾਰ ਕਰਕੇ ਸਾਨੂੰ ਰਾਜਧਾਨੀ ਵੀ ਨਹੀਂ ਦਿੱਤੀ। ਪਿਛਲੇ 75 ਸਾਲਾਂ ਤੋਂ ਬਿਨਾਂ ਰਾਜਧਾਨੀ ਤੋਂ ਅਸੀਂ ਇਸ ਰਾਜਧਾਨੀ 'ਚ ਆਈਏ, ਇੱਥੇ ਪੁਲਿਸ ਡੇਲੇ ਕੱਢਦੀ ਆ। ਇਸ ਰਾਜਧਾਨੀ 'ਚ ਆਈਏ, ਅਸੀਂ ਆਪਣਾ ਅਸਲਾ ਘਰ ਛੱਡ ਕੇ ਆਈਏ। ਇਸ ਰਾਜਧਾਨੀ 'ਚ, ਉਹ ਸਾਡੀ ਰਾਜਧਾਨੀ ਕਾਹਦੀ ਆ ਜਿੱਥੇ ਹਰ ਕੰਮ ਦੇ ਵਾਸਤੇ ਸਾਨੂੰ ਪਰਮਿਸ਼ਨ ਲੈਣੀ ਪੈ ਰਹੀ ਆ? ਤਾਂ ਇਹ ਗੱਲ ਸਾਡੀ ਰਾਜਧਾਨੀ ਦੀ ਆ। ਇਹ ਜੰਗ ਜਿਹੜੀ ਯੂਨੀਵਰਸਿਟੀ ਤੋਂ ਅੱਗੇ ਵੱਧ ਕੇ ਇਹ ਰਾਜਧਾਨੀ ਤੱਕ ਜਾਊਗੀ ਤੇ ਸਰਕਾਰ ਨੂੰ ਅਸੀਂ ਸਪਸ਼ਟ ਕਰ ਦੇਣਾ ਚਾਹੁੰਦੇ ਆ ਕਿ ਇਹਨਾਂ ਦੀਆਂ ਸਾਰੀਆਂ ਤਰਤੀਬਾਂ ਫੇਲ ਹੋਣਗੀਆਂ। ਪੰਜਾਬ ਯੂਨੀਵਰਸਿਟੀ ਬਚਾਓ ਮੋਰਚਾ ਉਸੇ ਤੀਬਰਤਾ ਨਾਲ ਚੱਲੇਗਾ। ਅਸੀਂ ਪੰਜਾਬ ਚੋਂ ਲਾਮਬੰਦੀ ਕਰਕੇ ਇਹਨਾਂ ਦੀਆਂ ਨਾਸਾਂ 'ਚ ਦਮ ਕਰ ਦਾਂਗੇ। ਇਹਨਾਂ ਨੂੰ ਜਿਨ੍ਹਾਂ ਹੱਥਾਂ ਦੇ ਨਾਲ ਕਾਨੂੰਨ ਲਿਆਂਦੇ ਆ, ਉਹਨਾਂ ਨਾਲ ਵਾਪਸ ਲੈਣੇ ਪੈਣਗੇ। ਇੰਨੀਆਂ ਬੇਨਤੀਆਂ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ। ਮਿੱਠੀ ਧੁਨ ਰਬਾਬ ਦੀ। ਖਿੜਿਆ ਫੁੱਲ ਗੁਲਾਬ ਦਾ।
ਪੰਜਾਬ ਦੀਆਂ ਜਿੰਨੀਆਂ ਵੀ